ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਸਾਡੇ ਚੈਨਲ ਦੇ ਉੱਪਰ ਭਾਗ ਸਿੰਘ ਡੇਅਰੀ ਫਾਰਮ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੇ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਦੇ ਰਹਿਣ। ਜੇਕਰ ਤੁਸੀਂ Facebook page ਦੇਖਦੇ ਹੋ ਤਾਂ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ। ਅੱਜ ਡੱਬਵਾਲੀ ਮੰਡੀ ਪਹੁੰਚੇ ਸੀ, ਉਥੋਂ ਦੀ ਮੇਰੇ ਮੁਤਾਬਕ ਜਿਹੜੀ ਸਭ ਤੋਂ ਛੋਟੀ ਗਾਂ ਸੀ ਕੱਦ ਕਾਠ ਦੇ ਵਿੱਚ, ਜਰਸੀ ਨਸਲ ਦੇ ਵਿੱਚ ਪੈਂਦੀ ਸੀ। ਇਸ ਗਾਂ ਦੀ ਵੀਡੀਓ ਤੁਹਾਡੇ ਅੱਗੇ ਜਾਣਕਾਰੀ ਵਾਸਤੇ ਬਣਾ ਰਹੇ ਹੈਗੇ ਕਿ ਇਹ ਗਾਂ ਕਿੰਨੇ ਦੀ ਵਿਕੀ ਸੀ। ਇਹ ਗਾਂ ਪਿੰਡ ਪਿਪਲੀ ਤੋਂ ਡੱਬਵਾਲੀ ਮੰਡੀ ਪਹੁੰਚੀ ਸੀ। ਭਰਾਵਾਂ ਦੱਸਣ ਦੇ ਮੁਤਾਬਕ ਇਸ ਗਾਂ ਦਾ ਦੂਜਾ ਸੂਆ ਸੀ ਤੇ ਦੁੱਧ ਇਸ ਸਮੇਂ ਲਗਭਗ ਸੋਲਾਂ ਸਤਾਰਾਂ ਕਿਲੋ ਤਿਆਰ ਸੀ ਤੇ ਬਹੁਤ ਛੋਟੇ ਕੱਦ ਕਾਠ ਦੇ ਵਿੱਚ, ਜਮੀ ਬਿਲਕੁਲ ਛੋਟੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਅੱਡਰ ਕੁਆਲਿਟੀ ਪਰ ਬਹੁਤ ਚੰਗੀ ਸੀ ਗਾਂ ਦੀ, ਇਸ ਦੀ ਵੱਡੀਆਂ ਐਚ ਐਫ ਗਾਵਾਂ ਨਾਲ ਦੀ ਕੁਆਲਿਟੀ ਸੀਗੀ। ਤਾਂ ਇਸ ਗਾਂ ਦਾ ਜਿਹੜੀ ਕੀਮਤ ਸੀ ਭਰਾਵਾਂ ਨੇ ਉਹ ਤਕਰੀਬਨ ਪੰਜਾਹ ਹਜ਼ਾਰ ਰੁਪਏ ਕੀਤੀ ਸੀਗੀ, ਪਰ ਬਾਅਦ ਦੇ ਵਿੱਚ ਇਹ ਪਤਾ ਲੱਗਿਆ ਕਿ ਇਹ ਗਾਂ ਪੰਤਾਲੀ ਹਜ਼ਾਰ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਵਿਕ ਚੁੱਕੀ ਸੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬਿਲਕੁਲ ਖੁਰਨੀ ਤੇ ਜਿੱਡੀ ਗਾਂ ਗਈ, ਪਰ ਅੱਡਰ ਕੁਆਲਿਟੀ ਜਿਹੜੀ ਸੀ ਉਹ ਐਚ ਐਫ ਗਾਵਾਂ ਨਾਲ ਦੀ ਸੀਗੀ। ਸਿਰਫ ਤੁਹਾਡੇ ਵਾਸਤੇ ਇੱਕ ਜਾਣਕਾਰੀ ਇਹੀ ਸੀ ਕਿ ਅੱਜ ਕੱਲ੍ਹ ਗਾਵਾਂ ਦੇ ਕੀ ਰੇਟ ਚੱਲ ਰਿਹਾ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਇੱਕ ਸਭ ਤੋਂ ਵੱਡੀ ਗਾਂ ਦੀ ਵੀਡੀਓ ਪਾਈ ਸੀਗੀ। ਤੇ ਜੇ ਵੀਡੀਓ ਪਸੰਦ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।